ਬਠਿੰਡਾ ਦੇ ਜ਼ਿਲ੍ਹਾ ਪਰਿਸ਼ਦ ਵਿਖੇ ਏਡੀਸੀ ਵਿਕਾਸ ਦੇ ਦਫ਼ਤਰ ਦੇ ਬਾਹਰ ਅੱਜ ਦਿਹਾਤੀ ਮਜ਼ਦੂਰ ਸਭਾ ਦੀ ਅਗਵਾਈ ਦੇ ਵਿੱਚ ਮਜ਼ਦੂਰਾਂ ਵੱਲੋਂ ਦਿੱਤਾ ਗਿਆ ਧਰਨਾ, ਕੀਤੀ ਗਈ ਨਾਅਰੇਬਾਜ਼ੀ। ਸ਼ੁੱਕਰਵਾਰ ਨੂੰ ਬਾਰਾਂ ਵਜੇ ਦੇ ਲਗਭਗ ਦਿਹਾਤੀ ਮਜ਼ਦੂਰ ਸਭਾ ਦੇ ਆਗੂ ਪ੍ਰਕਾਸ਼ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪਿੰਡਾਂ ਦੇ ਵਿੱਚ ਜੋ ਐਮਐਲਏ ਜਗਸੀਰ ਸਿੰਘ ਹੈ, ਉਹ ਜੋ ਪਿਛਲੇ ਸਮੇਂ ਚੋਣਾਂ ਹੋਈਆਂ, ਉਦੋਂ ਜੋ ਇਹਨਾਂ ਮਜ਼ਦੂਰਾਂ ਵੱਲੋਂ ਇਹਨਾਂ ਨੂੰ ਆਮ ਆਦਮੀ ਪਾਰਟੀ ਨੂੰ ਵੋਟਾਂ ਨਹੀਂ ਪਾਈਆਂ ਗਈਆਂ, ਉਸ ਨੂੰ ਲੈ ਕੇ ਇਹਨਾਂ ਨੂੰ ਸਾਈਡ ਤੇ ਕਰਕੇ ਉਹਨਾਂ ਵੱਲੋਂ ਨਵੇਂ ਬੰਦੇ ਆਪਣਾ ਰੱਖੇ ਜਾ ਰਹੇ ਹਨ ਅਤੇ ਹੋਰ ਅ, ਆਪਣਾ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਅੱਜ ਇਹਨਾਂ ਵੱਲੋਂ ਬਠਿੰਡਾ ਦੇ ਏਡੀਸੀ ਵਿਕਾਸ ਦੇ ਅਮ, ਦਫ਼ਤਰ ਦੇ ਬਾਹਰ ਇੱਕ ਦਿਨ ਦੇ ਲਈ ਇਹਨਾਂ ਵੱਲੋਂ ਧਰਨਾ ਦਿੱਤਾ ਗਿਆ। ਇਹਨਾਂ ਦਾ ਕਹਿਣਾ ਹੈ ਕਿ ਅਗਰ ਸਾਡੀਆਂ ਮੰਗਾਂ ਤੇ ਗੌਰ ਨਾ ਕੀਤਾ ਤਾਂ ਉਹਨਾਂ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਬੱਸਾਂ ਤੇ ਟ੍ਰੇਨਾਂ ਵੀ ਰੋਕੀਆਂ ਜਾਣਗੀਆਂ।
ਸੌ ਰੁਪਿਆ ਪਾਉਣਾ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਛੱਬੀ ਹਜ਼ਾਰ ਬਕਾਇਆ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਛੱਬੀ ਹਜ਼ਾਰ ਬਕਾਇਆ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਛੱਬੀ ਹਜ਼ਾਰ ਬਕਾਇਆ ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਨਰੇਗਾ 'ਚ ਪਰਿਵਾਰ ਦੇ ਸਾਰੇ ਮੈਂਬਰਾਂ ਨੂੰ ਕੰਮ ਦੇਣਾ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਨਰੇਗਾ 'ਚ ਸਾਰੇ ਪਰਿਵਾਰ ਦੇ ਕੰਮ ਮੈਂਬਰਾਂ ਨੂੰ ਕੰਮ ਦੇਣਾ ਜਾਰੀ ਕਰੋ, ਜਾਰੀ ਕਰੋ, ਜਾਰੀ। ਦਿਹਾਤੀ ਮਜ਼ਦੂਰ ਸਭਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਤੇ ਮੋਦੀ ਦੀ ਸਰਕਾਰ ਹਾਏ ਹਾਏ, ਹਾਏ ਹਾਏ, ਹਾਏ। ਔਰਤਾਂ ਦੇ ਖਾਤਿਆਂ 'ਚ ਗਿਆਰਾਂ ਗਿਆਰਾਂ ਸੌ ਰੁਪਇਆ ਪਾਉਣਾ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਛੱਬੀ ਹਜ਼ਾਰ ਬਕਾਇਆ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਛੱਬੀ ਹਜ਼ਾਰ ਬਕਾਇਆ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਛੱਬੀ ਹਜ਼ਾਰ ਬਕਾਇਆ ਲੈ ਕੇ ਰਹਾਂਗੇ, ਲੈ ਕੇ ਰਹਾਂਗੇ।
ਕੀ ਨਾਮ ਹੈ, ਕਿਹੜੀ ਜਥੇਬੰਦੀ, ਕੀ ਮਾਮਲਾ?
ਮੇਰਾ ਨਾਮ ਦਰਸ਼ਨਾ ਜੋਸ਼ੀ ਹੈ ਜੀ, ਪੰਜਾਬ ਪ੍ਰਧਾਨ ਔਰਤ ਮੁਕਤੀ ਮੋਰਚਾ ਤੇ ਦਿਹਾਤੀ ਮਜ਼ਦੂਰ ਸਭਾ ਕਲੀਨਰ ਜੀ।
ਅੱਜ ਦਾ ਕੀ ਪ੍ਰੋਗਰਾਮ?
ਅੱਜ ਦਾ ਗਈ ਜਿਹੜੀਆਂ ਹੁਣ ਚੋਣਾਂ ਹੋ ਕੇ ਹਟੀਆਂ ਗਈਆਂ, ਉਹਨਾਂ ਦੇ ਵਿੱਚ ਮੋਦੀ ਨੂੰ ਹਰਾਇਆ ਗਿਆ ਗਾ, ਉਹਦਾ ਮੋਦੀ ਬਦਲਾ ਲੈ ਰਿਹਾ ਇਹਨਾਂ ਗਰੀਬਾਂ ਤੋਂ, ਮਜ਼ਦੂਰਾਂ ਤੋਂ, ਕਿਉਂਕਿ ਨਰੇਗਾ ਕਿਤੇ ਨਾ ਕਿਤੇ ਇਹਨਾਂ ਦੀ ਨੀਤੀਆਂ ਖਰਾਬ ਹੋ ਗਈਆਂ ਵੀ ਨਰੇਗਾ ਨੂੰ ਕਿਸੇ ਲੋਟ ਬੰਦ ਕੀਤਾ ਜਾਵੇ। ਇਹਨਾਂ ਨੂੰ ਲਿਜਾ ਕੇ ਦੋ ਦੋ ਕਿਲੋਮੀਟਰ ਤੇ ਹਾਜ਼ਰੀਆਂ ਲੱਗਦੀਆਂ, ਫਿਰ ਉੱਥੋਂ ਲਿਆ ਕੇ ਕੰਮਾਂ ਤੇ ਲਾਇਆ ਜਾਂਦਾ, ਸ਼ਾਮ ਨੂੰ ਫਿਰ ਉੱਥੇ ਲਿਜਾ ਕੇ ਹਾਜ਼ਰੀਆਂ ਲੱਗਦੀਆਂ। ਹੁਣ ਜਿਹੜੀਆਂ ਬਜ਼ੁਰਗ ਔਰਤਾਂ, ਇਹਨਾਂ ਤੋਂ ਨਹੀਂ ਇੰਨਾ ਚੱਲ ਸਕਦੀ, ਚਲੋ ਉੱਥੇ ਕੰਮ ਕਰ ਸਕਦੀ ਹੈਗੀ। ਇਹਨਾਂ ਦੇ ਅੱਜ ਖਿਲਾਫ ਅਸੀਂ ਇੱਥੇ ਮੰਗ ਪੱਤਰ ਵੀ ਦੇਵਾਂਗੇ। ਇਸੇ ਦੇ ਕਰਕੇ, ਨਰੇਗਾ ਦੇ ਕਰਕੇ ਆਏ ਆਂਗੇ। ਇੱਕ ਇਹਨਾਂ ਨੇ ਵਾਅਦਾ ਕੀਤਾ ਸੀ ਹਜ਼ਾਰ ਹਜ਼ਾਰ ਰੁਪਇਆ ਪਾਵਾਂਗੇ, ਉਹ ਵਾਅਦਿਆਂ ਤੋਂ ਇਹ ਸਰਕਾਰਾਂ ਮੁੱਕਰਦੀਆਂ ਜਾ ਰਹੀਆਂ ਸਾਰੇ ਪਾਸਿਓਂ। ਇਸ ਕਰਕੇ ਉਹਨਾਂ ਦੀ ਇਹ ਸਾਰੀਆਂ ਮੰਗਾਂ ਲੈ ਕੇ ਅਸੀਂ ਅੱਜ ਇੱਥੇ ਹਾਜ਼ਰ ਹੋਏ ਹਾਂ, ਦਿਹਾਤੀ ਮਜ਼ਦੂਰ ਸਭਾ ਤੇ ਔਰਤ ਮੁਕਤੀ ਮੋਰਚਾ ਵੱਲੋਂ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ, ਕਿਹੜੀ ਯੂਨੀਅਨ, ਕੀ ਨਾਮ ਹੈ?
ਮੈਂ ਪ੍ਰਕਾਸ਼ ਸਿੰਘ, ਜਨਰਲ ਸਕੱਤਰ ਦਿਹਾਤੀ ਮਜ਼ਦੂਰ ਸਭਾ, ਜ਼ਿਲ੍ਹਾ ਬਠਿੰਡਾ। ਅਸੀਂ ਅੱਜ ਜਿਹੜਾ ਧਰਨਾ ਲਾਇਆ, ਮੇਨਲੀ ਮੰਗ ਹੈ ਜਿਹੜੀ ਸਾਡੀ ਤੇ ਆਪ ਸਰਕਾਰ ਹੈ ਜਿਹੜੀ, ਖਾਸ ਕਰਕੇ ਜਗਸੀਰ ਹੈ ਜਿਹੜਾ ਐਮਐਲਏ, ਉਹ ਸਾਡੇ ਪਿੰਡਾਂ 'ਚ ਧੱਕੇਸ਼ਾਹੀ ਕਰਦਾ, ਗੁੰਡਾਗਰਦੀ ਕਰਦਾ, ਆਪਦੇ ਬੰਦਿਆਂ ਤੋਂ ਕਰਾਉਂਦਾ ਹੈ। ਸਾਡੇ ਜਿਹੜੇ ਪਿੰਡਾਂ 'ਚ ਮੇਟ ਰੱਖੇ ਆ, ਉਹਨਾਂ ਨੂੰ ਹਟਾ ਕੇ।
ਆਪਦੇ ਬੰਦੇ ਜਿਹੜੇ ਉੱਥੇ ਫਿੱਟ ਕਰ ਰਿਹਾ ਹੈ ਤੇ ਮ- ਮਜ਼ਦੂਰਾਂ ਨੂੰ ਜਿਹੜਾ ਕੰਮ ਨਹੀਂ ਮਿਲ ਰਿਹਾ। ਉਹ ਇਸ ਕਰਕੇ ਕਰ ਰਿਹਾ ਕਿ ਵੋਟਾਂ ਨਹੀਂ ਸਾਨੂੰ ਲੋਕਾਂ ਨੇ ਪਾਈਆਂ, ਮਜ਼ਦੂਰਾਂ ਨੇ ਵੋਟਾਂ ਨਹੀਂ ਪਾਈਆਂ, ਨਰੇਗਾ ਵਾਲਿਆਂ ਨੇ ਸਾਨੂੰ ਹਰਾਤਾ, ਉਹ ਗੁੱਸਾ ਕੱਢ ਰਹੇ ਆ। ਅਸੀਂ ਇਸ ਕਰਕੇ ਅੱਜ ਮੇਨਲੀ ਧਰਨਾ ਲਾਇਆ ਤੇ ਇਹਦੇ ਨਾਲ ਇਸ ਤੋਂ ਇਲਾਵਾ ਸਾਡੀਆਂ ਜਿਹੜੀਆਂ ਮੰਗਾਂ ਹੈ, ਉਹ ਅੱਜ ਅਸੀਂ ਸਰਕਾਰ ਨੂੰ ਭੇਜਾਂਗੇ ਏਡੀਸੀ ਰਾਹੀਂ ਕਿ ਜਿਹੜਾ ਨਰੇਗਾ ਦੀ ਦਿਹਾੜੀ ਹੈ ਉਹ ਸੱਤ ਸੌ ਰੁਪਇਆ ਕੀਤੀ ਜਾਵੇ, ਨਰੇਗਾ ਦਾ ਜਿਹੜਾ ਕੰਮ ਹੈ ਉਹ ਪੂਰਾ ਸਾਲ ਕੀਤਾ ਜਾਵੇ, ਸੌ ਦਿਨ ਨਹੀਂ, ਪੂਰਾ ਸਾਲ ਹਰ ਰੋਜ਼ ਕੰਮ ਚੱਲੇ। ਤੇ ਨਰੇਗਾ ਦਾ ਜਿਹੜਾ ਕੰਮ ਹੈ, ਜਿੰਨੇ ਵੀ ਅਹ, ਪਰਿਵਾਰ 'ਚ ਬਾਲਗ ਹੈ, ਅਠਾਰਾਂ ਸਾਲ ਤੋਂ ਵੱਡੇ ਹੈ, ਚਾਰ ਹੈ, ਦੋ ਹੈ, ਉਹ ਸਾਰਿਆਂ ਨੂੰ ਕੰਮ ਦਿੱਤਾ ਜਾਵੇ, ਜਦੋਂ ਕਿ ਹੁਣ ਇੱਕ ਜਣੇ ਨੂੰ ਦਿੱਤਾ ਜਾਂਦਾ ਪਰਿਵਾਰ 'ਚੋਂ ਕੰਮ। ਇਹ ਸਾਰੀਆਂ ਗੱਲਾਂ ਨੂੰ ਲੈ ਕੇ ਅਸੀਂ ਅੱਜ ਇੱਥੇ ਧਰਨਾ ਲਾਇਆ। ਜੇ ਸਾਡੀਆਂ ਇਹ ਗੱਲਾਂ ਨਾ ਮੰਨੀਆਂ ਤਾਂ ਅਸੀਂ ਆਉਣ ਵਾਲੇ ਸਮੇਂ 'ਚ ਦਸ ਤਰੀਕ ਨੂੰ ਇਹੀ ਸਾਰੀਆਂ ਮੰਗਾਂ ਦੇ ਮੰਗ ਪੱਤਰ ਹੈ ਜਿਹੜਾ ਉਹ ਐਮਐਲਏ ਨੂੰ ਭੇਜ ਰਹੇ ਆ, ਪੰਜਾਬ 'ਚ ਸਾਰੇ ਐਮਐਲਏ ਨੂੰ ਦਸ ਤਰੀਕ ਨੂੰ ਵੱਡੀ ਗਿਣਤੀ 'ਚ ਇਕੱਠੇ ਹੋ ਕੇ। ਇਸੇ ਤਰ੍ਹਾਂ ਅਸੀਂ ਪੰਦਰਾਂ ਤਰੀਕ ਨੂੰ ਸਾਰੇ ਐਮਪੀਆਂ ਨੂੰ ਪੰਜਾਬ 'ਚ ਤੇ ਮੰਗ ਪੱਤਰ ਦੇ ਰਹੇ ਆ ਹਿੰਦੁਸਤਾਨ 'ਚ ਕਿ ਮਜ਼ਦੂਰਾਂ ਦੀਆਂ, ਜਿਹੜੇ ਨਰੇਗਾ ਮਜ਼ਦੂਰ ਹੈ, ਉਹਨਾਂ ਦੀ ਹਾਲਤ ਬੜੀ ਮਾੜੀ ਹੈ। ਪਿੰਡਾਂ 'ਚ ਉਹਨਾਂ ਕੋਲੇ ਕੋਈ ਕੰਮ ਨਹੀਂ ਹੈ, ਨਰੇਗਾ ਦਾ ਕੰਮ ਹੈ ਉਹ ਮਿਲਦਾ ਨਹੀਂ ਹੈ। ਇਸ ਕਰਕੇ ਅਸੀਂ ਇਹ ਮੰਗ ਪੱਤਰ ਜਿਹੜਾ ਭੇਜਿਆ। ਵੰਡ ਪ੍ਰਣਾਲੀ ਹੈ ਜਿਹੜੀ ਸਾਡੀ, ਉਹ ਘਟਾ ਕੇ ਸਾਡੀ ਜਿਹੜੀ ਕਣਕ ਹੈ ਪੰਜ ਕਿਲੋ ਕਰਤੀ ਹੈ, ਉਹ ਦੋ ਰੁਪਈਆਂ ਵਾਲੀ ਜਿਹੜੀ ਦੂਜੀ ਸੀ ਅ, ਤੀਹ ਕਿਲੋ ਮਿਲਦੀ ਸੀ, ਉਹ ਬੰਦ ਕਰਤੀ। ਹਾਲਾਤ ਬੜੇ ਮਾੜੇ ਆ ਗਰੀਬਾਂ ਦੇ। ਰੋਟੀ ਬਹੁਤੇ ਘਰਾਂ 'ਚ ਦੋ ਟਾਈਮ ਸਬਜ਼ੀ ਨਹੀਂ ਬਣਦੀ, ਬਹੁਤੇ ਘਰਾਂ 'ਚ ਦੋ ਟਾਈਮ ਰੋਟੀ ਵੀ ਨਹੀਂ ਬਣਦੀ। ਅਜਿਹੀ ਹਾਲਤ ਬਣ ਗਈ ਹੈ ਮਜ਼ਦੂਰਾਂ ਦੀ ਪਿੰਡਾਂ 'ਚ, ਤਾਂ ਉਹ ਸਵੇਰੇ ਵਾਲੀਆਂ ਹੀ ਸ਼ਾਮ ਨੂੰ ਖਾ ਲੈਂਦੇ ਆ। ਸੋ ਇਹ ਇਹਨਾਂ ਹਾਲਤਾਂ 'ਚ ਬੜੀ ਅ, ਮਤਲਬ ਮਾੜੀ ਹਾਲਤ ਆ ਉਹਨਾਂ ਦੀ। ਤਾਂ ਇਹਨਾਂ ਹਾਲਤਾਂ 'ਚ ਅਸੀਂ ਅੱਗੇ ਸੰਘਰਸ਼ ਕਰਾਂਗੇ। ਜੇ ਸਾਡੀਆਂ ਗੱਲਾਂ ਨਾ ਮੰਨੀਆਂ, ਅਸੀਂ ਸੜਕਾਂ ਵੀ ਜਾਮ ਕਰਾਂਗੇ, ਅਸੀਂ ਰੇਲਾਂ ਵੀ ਜਾਮ ਕਰਾਂਗੇ। ਆਉਣ ਵਾਲੇ ਸਮੇਂ 'ਚ ਮਜ਼ਦੂਰ ਬਹੁਤ ਔਖੇ ਆ, ਭੁੱਖੇ ਮਰਨ ਨਾਲੋਂ ਤਾਂ ਫਿਰ ਅਸੀਂ ਮੈਦਾਨ 'ਚ ਆ ਕੇ ਮਰਾਂਗੇ। ਸੋ ਇਹ ਅਸੀਂ ਫੈਸਲਾ ਕੀਤਾ ਜੀ।
ਦੋ ਤਿੰਨ ਮਹੀਨਿਆਂ ਤੋਂ ਜਿਹੜਾ ਕਹਿੰਦੇ ਵੀ ਫੰਡ ਵੀ ਨਹੀਂ ਆਏ ਤੇ ਕੰਮ ਵੀ ਬੰਦ ਪਏ ਹੈਗੇ ਜੀ।
ਹਾਂਜੀ, ਬਿਲਕੁਲ, ਉਹ ਬਹਾਨੇਬਾਜ਼ੀ ਕਹਿੰਦੇ ਆ, ਕਿਉਂਕਿ ਨਰੇਗਾ ਦੇ ਜਿਹੜੇ ਕੰਮ- ਕਰਮਚਾਰੀ ਆ, ਸੈਕਟਰੀ ਆ, ਉਹਨਾਂ ਨੂੰ ਤਿੰਨ ਤਿੰਨ ਮਹੀਨੇ ਹੋ ਗਏ ਤਨਖਾਹਾਂ ਨਹੀਂ ਮਿਲੀਆਂ। ਅਸੀਂ ਕਹਿੰਦੇ ਵੀ ਉਹਨਾਂ ਨੂੰ ਉਹ ਤਨਖਾਹਾਂ ਮਿਲਣੀਆਂ ਚਾਹੀਦੀਆਂ, ਤਾਂ ਉਹ ਜੇ ਫੰਡ ਨਹੀਂ ਭੇਜਦੇ ਤਾਂ ਫਿਰ ਕਿੱਥੋਂ ਮਿਲਣੀਆਂ? ਅਸੀਂ ਕਹਿੰਦੇ ਆ ਕਿ ਫੰਡ ਆ ਜਿਹੜਾ ਉਹ ਭੇਜਣਾ ਚਾਹੀਦਾ। ਜਿਹੜਾ ਬਜਟ ਸੀ ਮ- ਬ- ਇੱਕ ਸੌ ਬਾਰਾਂ ਕਰੋੜ ਤੋਂ ਘਟਾ ਕੇ ਬਿਆਲੀ ਕਰੋੜ ਕਰ- ਅ, ਬਹੱਤਰ ਕਰੋੜ ਕਰਤਾ, ਦੋ ਵਾਰੀ ਘਟਾਤਾ। ਅਸੀਂ ਚਾਹੁੰਦੇ ਹਾਂ ਵੀ ਇਹ ਬ- ਜਿਹੜਾ ਬਜਟ ਹੈ ਉਹ ਦੁੱਗਣਾ ਕੀਤਾ ਜਾਵੇ ਨਰੇਗਾ ਦਾ, ਤਾਂ ਕਿ ਸਾਰੇ ਲੋਕਾਂ ਨੂੰ ਪੈਸਾ, ਦਿਹਾੜੀ ਵੀ ਵੱਧ ਮਿਲੇ ਤੇ ਕੰਮ ਵੀ ਵੱਧ ਮਿਲੇ।
ਧਰਨਾ ਕਿੰਨੀ ਦੇਰ ਚੱਲੇਗਾ ਜੀ?
ਇਹ ਅੱਜ ਸਾਡਾ ਧਰਨਾ ਇੱਕ ਦਿਨ ਦਾ ਹੀ ਹੈ ਜੀ। ਨੋਟਿਸ ਦੇਣ ਆਏ ਹਾਂ ਅਸੀਂ, ਮੰਗ ਪੱਤਰ ਦੇਣ ਆਏ ਹਾਂ। ਦੋ ਵਜੇ ਤੱਕ ਏਡੀਸੀ ਦਫ਼ਤਰ ਵਿਕਾਸ ਅਮ, ਦ- ਬਠਿੰਡਾ ਦੇ ਦਫ਼ਤਰ ਦੇ ਮੂਹਰੇ ਲਾਇਆ ਸੀ ਧਰਨਾ, ਤੇ ਇਹ ਧਰਨਾ ਅੱਜ ਦਾ ਦੋ ਵਜੇ ਤੱਕ ਹੈ। ਇਸ ਤੋਂ ਬਾਅਦ ਅਸੀਂ ਅਗਲਾ ਫੈਸਲਾ ਕਰਾਂਗੇ। ਸਾਡੀਆਂ ਜੇ ਨਾ ਮੰਗਾਂ ਮੰਨੀਆਂ ਤਾਂ ਵੱਡੀ ਪੱਧਰ ਤੇ ਸੰਘਰਸ਼ ਕਰਾਂਗੇ।
ਇਹ ਧਰਨੇ ਜਿਹੜੇ ਇਕੱਲੇ ਬਠਿੰਡੇ ਚ ਲਾਏ ਜਾ ਰਹੇ ਕਿ ਜਾਂ ਪੰਜਾਬ ਚ ਵੀ ਹੈ?
ਸਾਰੇ ਪੰਜਾਬ 'ਚ, ਸਾਰੇ ਪੰਜਾਬ 'ਚ ਧਰਨੇ ਲਾ ਰਹੇ ਆ। ਜਥੇਬੰਦੀ ਵੱਲੋਂ ਸਾਰੇ ਪੰਜਾਬ 'ਚ ਫੈਸਲਾ ਹੋਇਆ ਕਿ ਜ- ਦਿਹਾਤੀ ਮਜ਼ਦੂਰ ਸਭਾ, ਨਰੇਗਾ ਮਜ਼ਦੂਰ ਯੂਨੀਅਨ, ਸਾਰਿਆਂ ਵੱਲੋਂ ਇਹਨਾਂ ਮਸਲਿਆਂ ਤੇ ਸਾਰੇ ਪੰਜਾਬ 'ਚ ਧਰਨੇ ਲਾਏ ਜਾ ਰਹੇ।